ਸੰਤਰੀ ਰੰਕਾਰੀ ਮਿਸ਼ਨ ਵੱਲੋਂ ਲਗਾਤਾਰ ਸਮਾਜ ਭਲਾਈ ਲਈ ਸਮੇਂ-ਸਮੇਂ ਤੇ ਕਾਰਜ ਕੀਤੇ ਜਾਂਦੇ ਹਨ ਜਿਸ ਦੀ ਕੜੀ ਵੱਜੋਂ ਅੱਜ ਦੇਸ਼ਪੁਰ ਵਿੱਚ ਅੰਮ੍ਰਿਤ ਪ੍ਰੋਜੈਕਟ ਤਹਿਤ ਸ਼ਹਿਰ ਦੇ ਗੰਦੇ ਨਾਲਿਆਂ ਤੇ ਬਾਜ਼ਾਰਾਂ ਵਿੱਚ ਸਫਾਈ ਅਭਿਆਨ ਚਲਾਇਆ ਗਿਆ ਜਿਸ ਵਿੱਚ ਸੇਵਾਦਾਰਾਂ ਵੱਲੋਂ ਸੇਵਾ ਨਿਭਾਈ ਗਈ ਸੰਤਰੀ ਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਤੇ ਆਪ ਪਾਰਟੀ ਦੇ ਆਗੂਆਂ ਦਾ ਕਹਿਣਾ ਸੀ ਕਿ ਇਹ ਮਿਸ਼ਨ ਅਧਿਆਤਮਿਕਤਾ ਦੇ ਨਾਲ-ਨਾਲ ਸਮਾਜ ਭਲਾਈ ਦੇ ਕਾਰਜਾਂ ਵਿੱਚ ਵੀ ਸਦਾ ਵੱਧ ਚੜ ਕੇ ਹਿੱਸਾ ਲੈਂਦਾ ਹੈ ਫੋਨਦਨ ਕੈਂਪਸ ਸਫਾਈ ਅਭਿਆਨ ਰੁੱਖ ਲਗਾਓ ਮੁਹਿੰਮ ਵਨੈਸ ਵਾਣ ਸਮੇਤ अनेका ਪ੍ਰਾਲੇ ਨਿਰੰਕਾਰੀ ਮਿਸ਼ਨ ਵੱਲੋਂ ਕੀਤੇ ਜਾਂਦੇ ਹਨ ਅਤੇ ਇਹੋ ਨਾ ਕਿਹਾ ਕਿ ਇਹ ਮਨੁੱਖੀ ਕਦਰਾਂ-ਕੀਮਤਾਂ ਨੂੰ ਦਰਸਾਉਂਦਾ ਸਮਾਜਿਕ ਕਾਰਜ ਹੈ ਅਤੇ ਐਸੇ ਸਮਾਜ ਸੇਵਾ ਦੇ ਕਾਰਜ ਨੇ ਨਿਰੰਕਾਰੀ ਮਿਸ਼ਨ ਸਦਾ ਤਤ ਪਰ ਰਹਿੰਦਾ ਹੈ ਅਤੇ ਇਹ ਸੇਵਾਵਾਂ ਅਗਵੇ ਨਿਰੰਤਰ ਜਾਰੀ ਰਹਿਣਗੀਆਂ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਰੇਸਿੰਗ ਦੀ ਰਿਪੋਰਟ ਮੇਰਾ ਨਾਮ ਲਖਮਿੰਦਰ ਸਿੰਘ ਹੈ ਸੱਚੇ ਪਾਸ਼ੇ ਦੀ ਕਿਰਪਾ ਨਾਲ ਮੈਨੂੰ ਸੇਵਾ ਸੰਗੰਕਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਸ਼ੇ ਨੇ ਬਖਸ਼ਿਸ਼ ਕੀਤੀ ਹੋਈ ਹੈ ਅੱਜ ਗੁਰੂ ਦੇ ਹੁਕਮ ਦੇ ਅਨੁਸਾਰਕ ਸਾਡੇ ਪੂਰੇ ਹੀ ਪਾਰਤਵਾਰਸ਼ ਦੇ ਵਿੱਚ ਪ੍ਰੋਜੈਕਟ ਅਮਰਤ ਦੇ ਅਧੀਨ ਸਵਸ਼ਮਾਨ ਸਵਸ਼ ਜਲ ਦੇ ਤਹਿਤ ਇਹ ਸੰਤ ਮਾਹਪੁਰ ਸਿਵਾਨ ਬਾਰੇ ਹਨ ਸੰਤਨਕਾਰੀ ਬ੍ਰਾਂਚ ਬਟਾਲਾ ਦੇ ਵੀ ਜਿਤਨੇ ਵੀ ਸੇਵਾਦਲ ਦੇ ਜਵਾਨ ਹਨ ਸੇਵਾਦਲ ਦੀਆਂ ਪਹਿਣਾ ਹਨ ਸਾਧ ਸੰਗਤ ਦੇ ਮੈਂਬਰ ਹਨ ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲਦੀ ਸਵਸ਼ਥਾ ਕੈਂਪ ਰੱਖਣੀ ਹੈ ਕਿਉਂਕਿ ਜਲਦੀ ਸਵਸ਼ਥਾ ਕੈਂਪ ਰਹੇਗੀ ਮਨ ਸਭਾਵਕ ਹੈ ਕਿ ਉਹ ਸਵਸ਼ਥ ਹੁੰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਦੇ ਇਸ ਨਿਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾਦਲ ਦੇ ਭੈਣ ਭਰਾ ਹਨ ਸਾਧ ਸੰਗਤ ਦੇ ਮੈਂਬਰ ਹਨ ਇਸ ਬਾਰੇ ਹਨ ਬਟਾਲਾ ਵਿਖੇ ਵੀ ਕੇਵਲ ਬਟਾਲਾ ਵਿਖੇ ਹੀ ਨਹੀਂ ਪੂਰੇ ਪਾਰਤੌਰਸ਼ ਦੇ ਵਿੱਚ ਇਹ ਸਵਾਵਾ ਹੋ ਰਹੀਆਂ ਹਨ ਅੱਜ ਇਸ ਦਾ ਸਮਾਂ 8 ਤੋਂ 12 ਹੈ ਇਸੇ ਤਹਿਤ ਦੇ ਵਿੱਚ ਹੀ ਕਿ ਜਲਦੀ ਸੇਵਾ ਜਲ ਪੁੱਤਰ ਹੋਏ ਜਲ ਸਾਫ ਹੋਵੇ ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ ਸਫਾਈ ਵੀ ਚੱਲ ਰਹੀ ਹੈ ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡੇਰ ਨੰਗਰੀ ਹੈ ਉਸ ਦੇ ਕੰਡਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਜੀ ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤਰੰਗਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਤੇ ਪਿਆਰ ਪ੍ਰੀਤ ਦਾ ਮਿਸ਼ਨ ਹੈ ਅੱਜ ਪ੍ਰੋਜੈਕਟ ਅਮਰਿਤ ਦੇ ਤਹਿਤ ਸਤਗੁਰੂ ਮਤਾ ਸੁਦਿਸ਼ਾ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਦੁਆਰਾ ਸੰਤ ਰੰਗਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ ਬੜੇ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ ਜੋ ਸਾਡੀਆਂ ਜੋ ਹਨ ਸਮੁੰਦਰ ਦੇ ਤੱਟ ਹਨ ਚਾਹੇ ਖੂਹ ਹਨ ਚਾਹੇ ਇਸੇ ਤਰ੍ਹਾਂ ਹੀ ਸਾਡੀਆਂ ਜੋ ਸਵਸਥ ਜਲ ਸਵਸਥ ਮਨ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜੀ ਕਿੱਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ ਉਹਨਾਂ ਦੇ ਆਲੇ-ਦੁਆਲੇ ਜਿਸ ਤਰ੍ਹਾਂ ਵੀ ਗੰਦਗੀ ਹੈ ਕੁਝ ਬੋਟਲ ਹਨ ਵੇਸਟੇਜ ਹਨ ਜਾਂ ਕੁਝ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਤਨਾ ਖਿਲ ਰਿਆ ਰਹਿੰਦਾ ਹੈ ਇਸ ਕਰਕੇ ਕਿ ਜੋ ਪਾਣੀ ਅਗਰ ਸਵੱਛ ਰਹੇਗਾ ਤਾਂ ਜੋ ਮਾਨਵ ਜੀਵਨ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ ਸੰਤਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਪਰਪੱਕ ਰਹਿੰਦਾ ਹੈ ਇਸ ਰੂਪ ਦੇ ਵਿੱਚ ਕੈਜਨ ਹਸਪਤਾਲਾਂ ਦੀ ਸਫਾਈ ਵੀ ਇਸੇ ਦਰਮਿਆਨੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿਨ ਯੋਗਦਾਨ ਦਿੰਦਾ ਹੈ ਸੰਤਰੰਕਾਰੀ ਮਿਸ਼ਨ ਔਰ ਬਲੱਡ ਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ ਅੱਜ ਪੂਰੇ ਸ਼ਹਿਰ ਦੀ ਸਫਾਈ ਕੀਤੀ ਗਈ ਵਗੈਰੇ ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ ਪਰ ਇਹ ਜੋ ਹੈ ਵਾਟਰ ਵਨ ਤਹਿਦੇ ਤਹਿਤ ਵੀ ਜੋ ਪਾਣੀ ਜਲ ਸਵਸਥ ਜੋ ਹੈ ਉਸ ਦੇ ਤਹਿਤ ਦੀ ਸਫਾਈ ਦਾ ਬਿਆਨ ਕੀਤਾ ਜਾ ਰਿਹਾ ਹੈ ਸਾਰਾ ਵੀ ਹੁਣ ਜਿਤਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ ਉਹਨਾਂ ਦੀ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਤ ਵਤ ਸਵੱਛ ਰੱਖਿਆ ਜਾ ਸਕੇ ਪਹਿਲਾਂ ਤੇ ਮੈਂ ਇਹ ਦੱਸਣਾ ਚਾਹਨਾ ਨਿਰੰਕਾਰੀ ਸਤਸੰ ਪਵਨ ਜਿਹੜੀ ਯੂਨਿਟੀ ਹੈ ਬਟਾਲੇ ਦੇ ਵਿੱਚ ਪੰਜਾਬ ਦੇ ਵਿੱਚ ਵਰਲਡ ਦੇ ਵਿੱਚ ਇਨਨ ਨੂੰ ਪਹਿਲਾਂ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ ਇਹ ਸਾਫ-ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ ਜਿੱਦਾਂ ਸਾਡੇ ਮਤਲਬ ਸੀਨੀਅਰ ਅਰਗੂ ਜੀ ਨੇ ਦੱਸਿਆ ਵਾ ਤੁੱਲੀ ਸਾਹਿਬ ਜੀ ਨੇ ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਆ ਮੈਂ ਇਹ ਚਾਹੁੰਦਾ ਜੇ ਇਹ ਨਿਰੰਕੁਆਰੀ ਸਤਸੰਪਵਨ ਵਾਲੀ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਉਹਨਾਂ ਉਹਨਾਂ ਹਿੱਸੇ ਹੀ ਸਾਫ-ਸਫਾਈ ਅਰ ਲਈਏ ਨਾ ਇਹ ਵੀ ਬੜੀ ਵੱਡੀ ਚੀਜ਼ ਹੈ ਉਹਦੇ ਨਾਲ ਮੈਸੇਜ ਇਹ ਜਾਉਣਾ ਵਾ ਜੇ ਆਹੀ ਸਾਫ ਸਫਾਈ ਆਪਣੇ ਇਤਿਹਾਤ ਗਵਾਨ ਮੱਥੇ ਨੇ ਵੀ ਆਪਣੀ ਸਾਫ ਸਫਾਈ ਅਰ ਲੈਣੀ ਸੋ ਦੈਟ ਜੇ ਇਹ ਸਾਫ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ ਇਹਨਾਂ ਦਾ ਹਰ ਸਾਲ ਦਾਵਾ ਸਵਚ ਜਲ ਸਵਚ ਮਨ ਉਹਦੇ ਨਾਲ ਇਹ ਚੀਜ਼ ਮੈਟਰ ਅਰਦੀ ਆ ਕਿ ਇਹ ਇੱਥੋਂ ਦੀ ਥਾਂ ਤੇ ਇਹਦੇ ਹੋਰ ਹੋਰ ਪ੍ਰੋਗਰੈਸ ਵੱਧ ਤੋਂ ਵੱਧ ਵਧੀਆ ਅਰ ਸੱਦੇ ਨੇ